संसद की शुरुआत कौन से ऐसे मुद्दे हैं जो आप लोकसभा में उठाएंगे?
देखिए, सबसे पहले तो मैं भारत सरकार से मांग रखूंगा कि गुरु साहब का, गुरु तेग बहादुर साहब ਦਾ ਸਾਢੇ ਤਿੰਨ ਸੌ ਸਾਲਾ ਸ਼ਹਾਦਤ ਦਿਵਸ ਚੱਲ ਰਿਹਾ ਹੈ। ਅੱਜ ਤੋਂ ਸਾਢੇ ਤਿੰਨ ਸੌ ਸਾਲ ਪਹਿਲਾਂ ਗੁਰੂ ਸਾਹਿਬ ਨੇ ਮਨੁੱਖੀ ਅਧਿਕਾਰਾਂ ਵਾਸਤੇ, ਇਸ ਦੇਸ਼ ਦੇ ਧਰਮ ਕਲਚਰ ਨੂੰ ਬਚਾਉਣ ਲਈ ਇੱਕ ਐਸੀ ਸ਼ਹਾਦਤ ਦਿੱਤੀ ਜਿਹਦੀ ਕੋਈ ਮਿਸਾਲ ਦੁਨੀਆ 'ਚ ਨਹੀਂ ਹੈ। ਸੋ ਗੁਰੂ ਸਾਹਿਬ ਦੀ ਇਸ ਮਹਾਨ ਸ਼ਹਾਦਤ ਨੂੰ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਪਾਰਲੀਮੈਂਟ ਵੀ ਜਿਹੜਾ ਆ ਉਹ ਯਾਦ ਕਰੇ, ਉਹ ਸ਼ਰਧਾ ਦੇਵੇ। ਅਸੀਂ ਇਸ ਗੱਲ ਦੀ ਮੰਗ ਵੀ ਕਰਦੇ ਹਾਂ ਕਿ ਡੈਫੀਨਿਟਲੀ ਉਹਨਾਂ ਨੂੰ ਸਾਢੇ ਤਿੰਨ ਸੌ ਸਾਲਾ ਸ਼ਹਾਦਤ ਤੇ ਨਮਨ ਕਰਨਾ ਚਾਹੀਦਾ ਪੂਰੇ ਪਾਰਲੀਮੈਂਟ ਵੱਲੋਂ। ਜਿੱਥੋਂ ਤੱਕ ਸੈਸ਼ਨ ਦੀ ਗੱਲ ਹੈ ਤੇ ਡੈਫੀਨਿਟਲੀ ਉਮੀਦ ਕਰਦੇ ਹਾਂ ਇਸ ਵਾਰ ਸੈਸ਼ਨ ਸਮੂਥਲੀ ਚੱਲੂਗਾ ਔਰ ਤਮਾਮ ਮੁੱਦਿਆਂ, ਜਿਹੜੇ ਲੋਕਾਂ ਨਾਲ ਜੁੜੇ ਮੁੱਦਿਆਂ ਤੇ ਚਰਚਾ ਹੋਊਗੀ, ਕਿਉਂਕਿ ਮਾਨਸੂਨ ਸੈਸ਼ਨ ਜਿਹੜਾ ਹੈ ਉਹ ਬਹੁਤ ਜ਼ਿਆਦਾ ਉਹਦੇ 'ਚ ਕੰਮ ਨਹੀਂ ਹੋ ਸਕਿਆ ਔਰ ਜਿਹੜੀ ਵੀ ਪਾਰਟੀ ਦੇਸ਼ ਤੇ ਰਾਜ ਕਰ ਰਹੀ, ਉਹਦੀ ਜ਼ਿੰਮੇਵਾਰੀ ਬਣਦੀ ਹੈ ਕਿ ਪਾਰਲੀਮੈਂਟ ਸੈਸ਼ਨ ਸਮੂਥਲੀ ਚੱਲੇ ਔਰ ਤਮਾਮ ਮੁੱਦਿਆਂ ਤੇ ਚਰਚਾ ਹੋਵੇ।
सर, पीयू का मुद्दा काफ़ी आगे रहा है। अब चंडीगढ़ को लेकर जिस तरीके से कहा जा रहा था कि हरियाणा की विधानसभा बनेगी, लेकिन केंद्र ने उस को मतलब रिजेक्ट कर दिया। क्या लगता है कि केंद्र सरकार अब पंजाब के मुद्दों से पीछे हट रही है?
ਨਹੀਂ, ਦੇਖੋ, ਕੇਂਦਰ ਸਰਕਾਰ ਪਿੱਛੇ ਹਟਣ ਵਾਲੀ ਤਾਂ ਹੈ ਨਹੀਂ, ਕਿਉਂਕਿ ਕੇਂਦਰ ਸਰਕਾਰ ਦਾ ਰਵੱਈਆ ਤੇ ਆਪਾਂ ਬੀਬੀਐਮਬੀ ਹੋਵੇ, ਐਫਸੀਆਈ ਦਾ ਜੀਐਮ ਲਾਉਣ ਦੀ ਗੱਲ ਹੈ, ਚਾਹੇ ਪੰਜਾਬ ਯੂਨੀਵਰਸਿਟੀ ਦੀ ਡੈਮੋਕ੍ਰੈਟਿਕ ਸਟਰਕਚਰ ਦੀ ਗੱਲ ਹੈ, ਚਾਹੇ ਪੰਜਾਬ ਪੰਜਾਬ ਨੂੰ ਚੰਡੀਗੜ੍ਹ ਦੇਣ ਦੀ ਗੱਲ ਹੈ, ਪੰਜਾਬ ਦਾ ਰੂਰਲ ਡਿਵੈਲਪਮੈਂਟ ਫੰਡ ਹੈ, ਤਮਾਮ ਮੁੱਦੇ ਹੈ ਜਿੱਥੇ ਲਗਾਤਾਰ ਪੰਜਾਬ ਨਾਲ ਵਿਤਕਰਾ ਹੋਇਆ ਔਰ ਸਭ ਤੋਂ ਜ਼ਿਆਦਾ ਤੇ ਹੜ੍ਹਾਂ ਦੇ ਦੌਰਾਨ ਪੰਜਾਬ 'ਚ ਜਿੰਨਾ ਨੁਕਸਾਨ ਹੋਇਆ ਉਹਦੀ ਭਰਪਾਈ ਵਾਸਤੇ ਕੇਂਦਰ ਸਰਕਾਰ ਨੇ ਕੁਛ ਨਹੀਂ ਕੀਤਾ। ਔਰ ਹਜੇ ਵੀ ਲੋਕ ਸਾਡੇ ਜਿਹੜੇ ਹੈ, ਪੰਜਾਬ ਸਰਕਾਰ ਔਰ ਆਪਣੇ ਲੋਕ ਆਪ ਮੁਹਾਰੇ ਆਪਣੇ ਆਪ ਨੂੰ ਪੈਰਾਂ ਤੇ ਖੜ੍ਹੇ ਕਰ ਰਹੇ, ਲੇਕਿਨ ਦੇਸ਼ ਦੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਜਦੋਂ ਪ੍ਰਾਕ੍ਰਿਤਿਕ ਆਪਦਾ ਆਵੇ ਉੱਥੇ ਦੇ ਸੂਬਿਆਂ ਨੂੰ ਮਦਦ ਕਰਨੀ ਚਾਹੀਦੀ ਹੈ, ਲੇਕਿਨ ਪੰਜਾਬ ਨਾਲ ਹਮੇਸ਼ਾ ਵਿਤਕਰਾ ਹੁੰਦਾ ਰਿਹਾ।
लेकिन सर, क्या लगता है कि कौन से ऐसे बिल हैं जिस पर केंद्र सरकार चर्चा चाहती है, विपक्ष कौन से मुद्दों पर चर्चा चाहता है?
नहीं, वो तो केंद्र सरकार चर्चा चाहती है कि नहीं चाहती, ये तो वो बताएंगे ना। हम ਅਸੀਂ ਤੇ ਚਾਹੁੰਦੇ ਹਾਂ ਵੀ ਐਸ I R ਤੇ ਵੀ ਖੁੱਲ੍ਹ ਕੇ ਚਰਚਾ ਹੋਵੇ, ਹਰੇਕ, ਚਾਹੇ ਉਹ ਬਿਜਲੀ ਅਮੈਂਡਮੈਂਟ ਬਿੱਲ ਹੈ ਉਹਦੇ ਤੇ ਵੀ ਚਰਚਾ ਹੋਵੇ ਔਰ ਲੋਕ ਹਿੱਤ ਵਾਸਤੇ ਫੈਸਲੇ ਹੋਣ ਇਹ। ਲੇਕਿਨ ਦੇਖਦੇ ਹਾਂ ਕੇਂਦਰ ਸਰਕਾਰ ਦਾ ਰਵੱਈਆ ਕੀ ਬਣਦਾ ਹੈ, ਪਾਰਲੀਮੈਂਟ 'ਚ ਪਤਾ ਲੱਗ ਜੂਗਾ।
सर, एक पत्र सुखजिंदर सिंह रंधावा जो लोकसभा सांसद है उनकी तरफ से लिखा गया है गृह मंत्री अमित शाह को, किस तरीके से देखते हैं उस पत्र को? उन्होंने कहा है कि जिस तरीके से पंजाब में किलिंग, गैंगस्टर वार, इस तरीके की बात जो है वो रखी है। उन्होंने कहा है कि कहीं ना कहीं इंटरफेयर जो है वो कहीं ना कहीं सरकार केंद्र को करना चाहिए।
ਦੇਖੋ, ਇਹ ਲੋਕ ਪਹਿਲਾਂ ਆਪ ਪੈਟਰੋਨਾਈਜ਼ ਕਰਦੇ ਰਹੇ ਆ ਗੈਂਗਸਟਰਾਂ ਨੂੰ। ਗੈਂਗਸਟਰਵਾਦ ਆਇਆ ਕਿੱਥੋਂ? ਇਹ ਅਕਾਲੀ ਕਾਂਗਰਸੀ ਸਰਕਾਰਾਂ ਦੇ ਟਾਈਮ ਹੀ ਜੰਮਿਆ ਤੇ ਵਧਿਆ ਔਰ ਮੈਨੂੰ ਲੱਗਦਾ ਹੈ ਵੀ ਮਾਨ ਸਾਹਿਬ ਦੀ ਸਰਕਾਰ ਤੇ ਲਗਾਤਾਰ ਉਹਦੇ ਖਾਤਮੇ ਲਈ ਕੋਸ਼ਿਸ਼ ਕਰ ਰਹੀ ਹੈ। ਅਸੀਂ ਤੇ ਨੌਜਵਾਨਾਂ ਨੂੰ ਮੇਨ ਸਟ੍ਰੀਮ 'ਚ ਵੀ ਲੈ ਕੇ ਆ ਰਹੇ ਹਾਂ, ਲੇਕਿਨ ਰੰਧਾਵਾ ਸਾਹਿਬ ਜਦੋਂ ਹੋਮ ਮਿਨਿਸਟਰੀ ਸੀਗੇ, ਉਦੋਂ ਸਭ ਤੋਂ ਵੱਡਾ ਐਲੀਗੇਸ਼ਨ ਤੇ ਇਹਨਾਂ ਤੇ ਸੀ ਵੀ ਇਹਨਾਂ ਨੇ ਯੂਪੀ ਦੇ ਵੱਡੇ ਵੱਡੇ ਗੈਂਗਸਟਰਾਂ ਨੂੰ ਲਿਆ ਕੇ ਪੰਜਾਬ 'ਚ ਉਹਨਾਂ ਨੂੰ ਵਧੀਆ ਹੌਸਪੀਟੈਲਿਟੀ ਦੇ ਕੇ ਔਰ ਮਹਿਮਾਨ ਬਣਾ ਕੇ ਰੱਖਿਆ।
सर, मेरा आखिरी सवाल है कि कैप्टन अमरिंदर सिंह जो पूर्व मुख्यमंत्री रहे हैं, उन्होंने कहा है कि अगर अकाली और बीजेपी का गठबंधन होता है तो कहीं ना कहीं वो दो हज़ार सत्ताईस में जब चुनाव होंगे तो आ सकते हैं, नहीं तो दो हज़ार सत्ताईस दो हज़ार बत्तीस में अकेले पार्टी नहीं आ सकती।
ਦੇਖੋ, ਇਹ ਤੋਂ ਉਹ ਤੇ ਉਹਨਾਂ ਨੇ ਤੈਅ ਕਰਨਾ ਹੈ ਵੀ ਉਹਨਾਂ ਨੇ ਅਲਾਇੰਸ ਕਰਨਾ, ਨਹੀਂ ਕਰਨਾ। ਕੈਪਟਨ ਅਮਰਿੰਦਰ ਸਿੰਘ ਕਿਉਂਕਿ ਬੀਜੇਪੀ ਦੇ ਲੀਡਰ ਹੈ, ਇਸ ਤੇ ਕੋਈ ਦੋ ਰਾਏ ਨਹੀਂ। ਬੀਜੇਪੀ ਦਾ ਪੰਜਾਬ 'ਚ ਕੋਈ ਆਧਾਰ ਤੇ ਹੈ ਨਹੀਂ, ਲੇਕਿਨ ਅਕਾਲੀ ਦਲ ਵੀ ਉਸ ਬੀਜੇਪੀ ਨਾਲ ਅਲਾਇੰਸ ਕਿਉਂ ਕਰੂਗਾ ਜਿਹੜੀ ਲਗਾਤਾਰ ਪੰਜਾਬ ਨਾਲ ਵਿਤਕਰਾ ਕਰ ਰਹੀ ਹੈ, ਧੱਕਾ ਕਰ ਰਹੀ ਹੈ, ਪੰਜਾਬ ਦੀਆਂ ਸੰਸਥਾਵਾਂ ਤੇ ਕਾਬਜ ਹੋਣ ਦੀ ਗੱਲ ਕਰ ਰਹੀ ਹੈ, ਪੰਜਾਬ ਦੀ ਰਾਜਧਾਨੀ ਨੂੰ ਖੋਹਣ ਦੀ ਕੋਸ਼ਿਸ਼ ਕਰ ਰਹੀ ਹੈ, ਤੇ ਇਸ ਦੇ ਬਾਵਜੂਦ ਵੀ ਉਹਨਾਂ ਨੇ ਅਲਾਇੰਸ ਕਰਨਾ ਤੇ ਉਹਨਾਂ ਨੂੰ।